ਪੰਜਾਬ ਸਰਕਾਰ ਦੀ ਅੱਜ ਅਹਿਮ ਕੈਬਨਿਟ ਮੀਟਿੰਗ ਸੀ ਤੇ ਇਸ ਮੀਟਿੰਗ ਦੇ ਵਿੱਚ ਦੱਸ ਦਈਏ ਕਿ ਸੋਧ ਨੂੰ ਮਨਜ਼ੂਰੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਉੱਥੇ ਹੀ ਦੁਕਾਨਦਾਰਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਤੇ ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਜਿਹੜੇ ਵੀ ਕੰਮ ਦੁਕਾਨਦਾਰਾਂ ਦੇ ਉੱਤੇ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੀ ਕਿ ਓਵਰਟਾਈਮ ਦੇ ਨਾਲ ਜੋ ਡਿਊਟੀ ਕਰਦੇ ਨੇ, ਉਹਨਾਂ ਨੂੰ ਹੁਣ ਦੁੱਗਣੀ ਤਨਖਾਹ ਦਿੱਤੀ ਜਾਵੇਗੀ ਤੇ ਦੂਜੇ ਪਾਸੇ 20 ਤੋਂ ਵੱਧ ਹੈਲਪਰ ਤੁਸੀਂ ਰੱਖ ਸਕਦੇ ਹੋ ਤੇ ਇਸ ਦਾ ਹਿਸਾਬ ਇੰਸਪੈਕਟਰ ਨਹੀਂ ਮੰਗਣਗੇ। ਤੇ ਦੂਜੇ ਪਾਸੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ 20 ਤੋਂ ਵੱਧ ਹੈਲਪਰ ਰੱਖਦੇ ਹੋ ਤਾਂ ਇਸ ਦਾ ਰਜਿਸਟ੍ਰੇਸ਼ਨ ਹੈ ਜਿਹੜੀ ਕਿ ਤੁਹਾਨੂੰ ਜ਼ਰੂਰ ਕਰਵਾਉਣੀ ਪਏਗੀ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਇਹ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ। ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਇਸ ਮੀਟਿੰਗ ਦੇ ਵਿੱਚ ਦੁਕਾਨਦਾਰਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਜਿਹੜੀ ਕਿ ਮਾਨ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਛੋਟੇ ਦੁਕਾਨਦਾਰ ਨੇ, ਚਾਹੇ ਪਿੰਡਾਂ 'ਚ ਨੇ, ਚਾਹੇ ਸ਼ਹਿਰਾਂ 'ਚ ਨੇ, ਚਾਹੇ ਕਸਬਿਆਂ 'ਚ ਨੇ, ਉਹਨਾਂ ਦੀ ਬਹੁਤ ਪੁਰਾਣੀਆਂ ਮੰਗਾਂ ਸੀ ਕਿ ਉਹਨਾਂ ਨੂੰ ਕੋਈ ਇੰਸਪੈਕਟਰੀ ਰਾਜ ਦਾ ਸਾਹਮਣਾ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ, ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ, ਇਹਨਾਂ ਦੀ ਇਹ ਸਾਡੇ ਕੋਲੇ ਰਿਕਾਰਡ ਨੇ ਜਾਂ ਨਹੀਂ, ਤੂੰ ਫੀਸ ਨਹੀਂ ਭਰੀ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹ ਫਿਰ ਅੱਗੇ ਰਾਹ ਜਿਹੜੇ ਨੇ ਉਹ ਬਲੈਕਮੇਲਿੰਗ ਜਾਂ ਕਰਪਸ਼ਨ ਵੱਲ ਨੂੰ ਜਾਂਦੇ ਸੀ। ਸੋ ਅੱਜ ਅਸੀਂ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ, ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958, ਕੱਲ੍ਹ ਵੀ ਆਪਣੀ ਗੱਲ ਚੱਲਦੀ ਸੀ ਕਿ 1958 55 ਦੇ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ, ਕਿਸੇ ਨੇ ਦੇਖੇ ਨਹੀਂ। ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ। ਮੈਂ ਇਹਦੇ ਵਿੱਚ ਤੁਹਾਨੂੰ ਥੋੜਾ, ਮੰਤਰੀ ਸਾਹਿਬ ਬੈਠੇ ਨੇ ਨਾਲ, ਜੇ ਕੋਈ ਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਨੇ, ਮਨਵੇਸ਼ ਜੀ ਬੈਠੇ, ਸੈਕਟਰੀ ਸਾਹਿਬ। ਸੋ ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ 20 ਕਰਤਾ ਕਿ 20 ਜਾਂ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। 20 ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ। ਤੇ 20 ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹ ਇੰਸਪੈਕਟਰ ਦੀਆਂ ਧਮਕੀਆਂ, ਨਾ ਕੋਈ ਫਾਲਤੂ ਜੁਰਮਾਨੇ, ਨਾ ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ।
ਲਗਭਗ 94%,
98%।
95% ਇਹਦੇ ਵਿੱਚ ਕਵਰ ਹੋ ਜਾਂਦੇ ਨੇ 20 ਜਾਂ 20 ਤੋਂ ਥੱਲੇ ਵਾਲੇ 'ਚ। ਸਿਰਫ 5% ਨੇ ਜਿਹੜੇ 20 ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨਿਆਂ 'ਚ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ।